ਭਾਰਤ ਵਿੱਚ ਪਹਿਲੀ ਰੋਟੀ ਗਊ ਮਾਤਾ ਨੂੰ ਦੀ ਪਰੰਪਰਾ ਸਥਾਪਿਤ ਕਰਨ, ਸੜਕ ਵਾਲੀਆਂ ਗਊ ਮਾਤਾ ਅਤੇ ਨੰਦੀ ਮਹਾਰਾਜ ਜੀ ਨੂੰ ਗਊਸ਼ਾਲਾ ਭਿਜਵਾਉਣ ਅਤੇ ਚੱਲ ਰਹੀਆਂ ਗਊਸ਼ਾਲਾਵਾਂ ਨੂੰ ਕਾਊ ਸੈੱਸ ਦਿਲਵਾਉਣ ਲਈ ਯਤਨਸ਼ੀਲ ਸੰਸਥਾ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦੇ ਰਾਸ਼ਟਰੀ ਪ੍ਰਧਾਨ, ਸ਼੍ਰੀ ਕ੍ਰਿਸ਼ਨ ਦੇ ਪਰਮ ਭਗਤ ਅਤੇ ਪ੍ਰਸਿੱਧ ਗਊ ਕਥਾਵਾਚਕ ਗਊ ਸੇਵਕ ਪੰਡਿਤ ਅਵਨ ਕੁਮਾਰ ਪਰਾਸ਼ਰ ਜੀ ਨੇ 28 ਦਸੰਬਰ 2025 ਤੋਂ ਕਠਿਨ ਵਰਤ ਲੈ ਕੇ ਇਹ ਐਲਾਨ ਕੀਤਾ ਕਿ ਜਿੰਨੀ ਦੇਰ ਤੱਕ ਸੜਕ ਵਾਲੇ ਗਊ ਮਾਤਾ ਅਤੇ ਨੰਦੀ ਮਹਾਰਾਜ ਜੀ ਨੂੰ ਗਊਸ਼ਾਲਾ ਨਹੀਂ ਮਿਲਦੇ ਅਤੇ ਚੱਲ ਰਹੀਆਂ ਗਊਸ਼ਾਲਾਵਾਂ ਨੂੰ 2016 ਤੋਂ ਲੱਗਿਆ ਕਾਊ ਸੈੱਸ, ਜਿਹੜਾ ਕਿ ਹਜੇ ਤੱਕ ਖਰਬਾਂ ਰੁਪਏ ਜਾ ਚੁੱਕਾ ਹੈ ਅਤੇ ਹਰ ਰੋਜ਼ ਰੋਜ਼ਾਨਾ ਕਰੋੜਾਂ ਰੁਪਏ ਜਾ ਰਿਹਾ ਹੈ, ਰਿਲੀਜ਼ ਨਹੀਂ ਹੁੰਦਾ, ਉਨੀ ਦੇਰ ਤੱਕ ਦੁਪਹਿਰ ਅਤੇ ਰਾਤ ਦੇ ਸਮੇਂ ਦਾ ਭੋਜਨ ਉਹ ਨਹੀਂ ਗ੍ਰਹਿਣ ਕਰਨਗੇ। ਪੰਡਿਤ ਅਵਨ ਕੁਮਾਰ ਪਰਾਸ਼ਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਆਓ ਸਾਰੇ ਰਲ ਕੇ ਇਸ ਕੜਾਕੇ ਦੀ ਸਰਦੀ ਦੇ ਵਿੱਚ ਭੁੱਖ, ਪਿਆਸ, ਜ਼ਖਮਾਂ ਦੇ ਦਰਦ ਸਹਿੰਦੀ ਸੜਕ ਤੇ ਰਹਿਣ ਵਾਲੀ ਗਊ ਮਾਤਾ ਅਤੇ ਨੰਦੀ ਮਹਾਰਾਜ ਜੀ ਨੂੰ ਗਊਸ਼ਾਲਾ ਭਿਜਵਾਉਣ ਦੇ ਵਿੱਚ ਪੁਰਜ਼ੋਰ ਤਰੀਕੇ ਨਾਲ ਜਨ ਅੰਦੋਲਨ ਦੇ ਰੂਪ ਵਿੱਚ ਅਸੀਂ ਮੰਗ ਕਰੀਏ ਔਰ ਇਹ ਮੰਗ ਉਨੀ ਦੇਰ ਤੱਕ ਨਿਰੰਤਰ ਕਰਦੇ ਰਹੀਏ ਜਿੰਨੀ ਦੇਰ ਤੱਕ ਇਹ ਮੰਗ ਪੂਰੀ ਨਹੀਂ ਹੁੰਦੀ।
ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ ਦੀਨ ਦਿਆਲ। Fastway ਨਿਊਜ਼ ਚੈਨਲ ਦੇ ਪ੍ਰਤਿਸ਼ਠਿਤ ਮੰਚ ਰਾਹੀਂ ਮੈਂ ਸਾਰੀ ਸਨਾਤਨ ਸੰਗਤ ਨੂੰ, ਸਾਰੇ ਜਿਹੜੇ ਨਗਰ ਨਿਵਾਸੀਆਂ ਨੂੰ ਇਹ ਨਿਵੇਦਨ ਕਰਨ ਜਾ ਰਿਹਾ ਵਾਂ ਕਿ ਮੈਂ ਗਊ ਸੇਵਕ ਪੰਡਿਤ ਅਵਨ ਕੁਮਾਰ ਪਰਾਸ਼ਰ, ਜੋ ਇੱਕ ਬਹੁਤ ਹੀ ਅਹਿਮ ਸੰਗਠਨ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦੇ ਮੰਚ ਰਾਹੀਂ ਸੜਕ ਵਾਲੀਆਂ ਜਿਹੜੀਆਂ ਗਊ ਮਾਤਾ ਔਰ ਨੰਦੀ ਮਹਾਰਾਜ ਹੈ, ਆਪਣੇ ਸੰਗਠਨ ਦੇ ਪ੍ਰਤਿਸ਼ਠਿਤ ਜਿਹੜੇ ਪਦਾਧਿਕਾਰੀ ਔਰ ਜਿਹੜੇ ਸਾਡੇ ਚਾਰ ਵਿਭਾਗ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਪ੍ਰਯਾਸ ਕਰ ਰਹੇ ਹਾਂ ਕਿ ਸੜਕ ਵਾਲੇ ਜਿਹੜੇ ਗਊ ਮਾਤਾ ਜੀ ਔਰ ਨੰਦੀ ਮਹਾਰਾਜ ਜੀ, ਉਹਨਾਂ ਨੂੰ ਗਊਸ਼ਾਲਾ ਮਿਲੇ ਔਰ ਜਿਹੜੀਆਂ ਗਊਸ਼ਾਲਾਵਾਂ ਹੈ, ਉਹ ਉਹਨਾਂ ਨੂੰ 2016 ਤੋਂ ਸਮਾਜ ਨੂੰ 12 ਬਿੱਲਾਂ ਦੇ ਰਾਹੀਂ ਲੱਗ ਰਿਹਾ ਜਿਹੜਾ ਕਾਊ ਸੈੱਸ, ਜਿਹੜਾ ਹਜੇ ਤੱਕ ਖਰਬਾਂ ਰੁਪਏ ਜਾ ਚੁੱਕਾ ਹੈ ਔਰ ਹਰ ਰੋਜ਼ ਕਰੋੜਾਂ ਰੁਪਏ ਜਾ ਰਿਹਾ ਵੈ, ਉਹ ਰਿਲੀਜ਼ ਹੋਵੇ, ਜਿਹਦੇ ਨਾਲ ਗਊਸ਼ਾਲਾਵਾਂ ਸਮਰਥਵਾਨ ਹੋ ਕੇ ਆਪਣਾ ਗਊਆਂ ਦੀ ਸੇਵਾ ਕਰ ਸਕਣ ਔਰ ਸੜਕ ਦੀਆਂ ਗਊਆਂ ਨੂੰ ਆਪਣੀ ਗਊਸ਼ਾਲਾ 'ਚ ਸਥਾਨ ਦੇ ਸਕਣ। ਮੈਂ ਦੱਸਣਾ ਚਾਹੁੰਦਾ ਵਾਂ ਕਿ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦੇ ਚਾਰ ਵਿਭਾਗ ਬਹੁਤ ਜ਼ਿੰਮੇਵਾਰੀ ਦੇ ਨਾਲ ਇਸ ਦੇ ਲਈ ਪ੍ਰਯਾਸ ਕਰ ਰਹੇ ਨੇ, ਜਿਹਦੇ ਵਿੱਚ ਸਾਡਾ ਲੀਗਲ ਸੈੱਲ ਜਿਹੜਾ ਹੈਗਾ ਵੈ, 115 ਵਕੀਲਾਂ ਦਾ ਨੇਤਰਤਵ ਸਾਡੇ ਸ਼ਿਖਾ ਦੀਦੀ, ਐਡਵੋਕੇਟ ਸ਼ਿਖਾ ਖਰਬੰਦਾ ਜੀ ਕਰ ਰਹੇ ਨੇ, ਜਿਨ੍ਹਾਂ ਦੇ ਰਾਹੀਂ ਅਸੀਂ ਲੀਗਲ ਪਹਿਲੂਆਂ ਤੇ ਜਿੱਥੇ ਚਰਚਾ ਕਰ ਰਹੇ ਹਾਂ, ਉੱਥੇ ਹੀ ਆਰਟੀਆਈ ਦੇ ਰਸਤੇ ਅਲੱਗ-ਅਲੱਗ ਡਿਪਾਰਟਮੈਂਟਾਂ ਤੋਂ ਜਾਣਕਾਰੀਆਂ ਲੈ ਰਹੇ ਹਾਂ, ਤਾਂ ਜੋ ਅਸੀਂ ਇਸ ਪ੍ਰਯਾਸ ਦੇ ਵਿੱਚ ਹਾਂ ਕਿ ਸਾਰੀਆਂ ਜਾਣਕਾਰੀਆਂ ਮਿਲ ਜਾਣ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਅਸੀਂ ਮੂਵ ਹੋਈਏ ਔਰ ਜਿਹਦੇ ਮੁਤਾਬਕ ਅਸੀਂ ਇਹ ਸਾਰਾ ਜਿਹੜਾ ਅੱਜ ਤੱਕ ਦਾ ਜੋ ਬਿਊਰਾ ਹੈ, ਉਹ ਹਾਈ ਕੋਰਟ ਦੇ ਵਿੱਚ ਰੱਖੀਏ, ਜਿਹਦੇ ਵਿੱਚ ਇਹ ਸਾਰੇ ਵਕੀਲ ਔਰ ਉਹ ਇਹ ਵਕੀਲ ਨੇ ਜਿਹੜਾ ਇੰਨਾ ਬਿਜ਼ੀ ਲਾਈਫ ਦੇ ਵਿੱਚ ਸਾਰਾ ਦਿਨ ਬਹੁਤ ਇਹਨਾਂ ਦਾ ਟਾਈਮ ਜਿਹੜਾ ਵਿਅਸਤ ਹੁੰਦਾ ਵੈ, ਪਰ ਮੈਂ ਪ੍ਰਣਾਮ ਕਰਦਾ ਵਾਂ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਮਾਤਾ ਪਿਤਾ ਨੂੰ, ਇਹਨਾਂ ਦੇ ਗੁਰੂਜਨਾਂ ਨੂੰ, ਜਿਨ੍ਹਾਂ ਨੇ ਬਹੁਤ ਬਹੁਤ ਇਹਨਾਂ ਨੂੰ ਅੱਛੇ ਸੰਸਕਾਰ ਦਿੱਤੇ ਨੇ। ਔਰ ਦੁਪਹਿਰ ਦਾ ਉਪਲਬਧ ਸਮਾਂ ਜਿਹੜਾ 1 ਤੋਂ 2 ਇਹਨਾਂ ਦੇ ਖਾਣੇ ਦਾ, ਜਿਹੜਾ ਅਗਲੇ ਆਉਣ ਵਾਲੇ ਕੇਸਾਂ ਦੀ ਤਿਆਰੀ ਦਾ ਔਰ ਕਲਾਇੰਟ ਨੂੰ ਮਿਲਣ ਵਾਲੇ ਜਿਹੜਾ ਸਮੇਂ ਦੇ ਵਿੱਚ ਇਹ ਗਊ ਸੇਵਾ ਦੇ ਵਿੱਚ ਆਪਣਾ ਪੂਰਾ ਵੀ ਰੋਲ ਨਿਭਾਉਂਦੇ ਨੇ। ਕਈ ਵਾਰੀ ਇਹਨਾਂ ਨੇ ਡੇਟ ਲੈ ਕੇ ਕੇਸ ਛੱਡ ਕੇ ਵੀ ਗਊ ਸੇਵਾ 'ਚ ਆਪਣਾ ਰੋਲ ਪਲੇ ਕਰਨਾ ਹੁੰਦਾ ਹੈ। ਇਸੇ ਤਰ੍ਹਾਂ ਸਾਡਾ ਬਹੁਤ ਇੰਪੋਰਟੈਂਟ ਸੰਗਠਨ ਦੂਸਰਾ ਜਿਹੜਾ ਹੈਗਾ ਹੈ, ਸੀਨੀਅਰ ਸਿਟੀਜ਼ਨ ਸੈੱਲ ਹੈ, ਜਿਹਦੇ ਵਿੱਚ ਐਡਵੋਕੇਟ ਦਵਿੰਦਰ ਗੌਤਮ ਜੀ ਪੂਰਾ ਪ੍ਰਯਾਸ ਕਰ ਰਹੇ ਨੇ ਕਿ ਜਿਹੜੇ ਵੀ ਅਧਿਕਾਰੀ ਜਾਂ ਕਰਮਚਾਰੀ ਸੇਵਾ ਨਿਵਰਿਤ ਨੇ, ਉਹਨਾਂ ਨੂੰ ਪ੍ਰੇਰਿਤ ਕਰਕੇ ਸੰਗਠਨ ਦੇ ਨਾਲ ਜੋੜ ਕੇ ਇਸ ਸਮੱਸਿਆ ਦੇ ਉਨਮੂਲਨ ਦੇ ਲਈ ਆਪਣਾ ਬਹੁਤ ਜ਼ੋਰਦਾਰ ਉਹ ਰੋਲ ਪਲੇ ਕਰ ਰਹੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ ਸ਼੍ਰੀਮਦ ਭਾਗਵਤ ਗੀਤਾ ਦੇ ਵਿੱਚ ਵੀ ਇਹੋ ਹੀ ਲਿਖਿਆ ਹੈ ਕਿ ਕਲਯੁੱਗ 'ਚ ਸਾਰੀਆਂ ਸਮੱਸਿਆਵਾਂ ਦਾ ਇੱਕੋ ਹੱਲ ਹੈ। ਭਗਵਾਨ ਕ੍ਰਿਸ਼ਨ ਜੀ ਦੀ ਆਪਣੀ ਬਾਣੀ 'ਚੋਂ "ਸੰਘੇ ਸ਼ਕਤੀ ਕਲਯੁਗੇ", ਜਿਹਨੂੰ ਅਕਸ਼ਰਸ਼ਾ ਸਾਡੇ ਸੰਗਠਨ ਦੇ ਸੰਸਥਾਪਕ ਸਦੱਸਿਆ ਔਰ ਜਿਨ੍ਹਾਂ ਦੀ ਉਂਗਲੀ ਪਕੜ ਕੇ ਮੈਂ ਸੰਗਠਨ ਦੇ ਵਿੱਚ ਪ੍ਰਤੀਪਲ ਚੱਲਿਆ ਵਾਂ, ਉਹ ਸਾਡੇ ਐਡਵੋਕੇਟ ਦਵਿੰਦਰ ਗੌਤਮ ਜੀ ਪੂਰਾ ਪ੍ਰਯਾਸ ਕਰ ਰਹੇ ਨੇ। ਉਹ ਉਸ ਤਰ੍ਹਾਂ ਨਹੀਂ ਜੀਵਨ ਬਿਤਾਉਂਦੇ ਕਿ ਸਾਰਾ ਸਾਰਾ ਦਿਨ ਘਰ ਬੈਠਣਾ, ਸਵੇਰੇ, ਦੁਪਹਿਰੇ, ਸ਼ਾਮੀ ਚਾਵਾਂ ਪੀਣੀਆਂ ਤੇ ਸਮੇਂ ਨੂੰ ਬਰਬਾਦ ਕਰਨਾ। ਇੱਕ ਇੱਕ ਪਲ ਤਪਸਵੀ ਦੇ ਰੂਪ ਦੇ ਵਿੱਚ ਦੇ ਰਹੇ ਨੇ। ਇਸੇ ਤਰ੍ਹਾਂ ਸਾਡਾ ਤੀਸਰਾ ਜਿਹੜਾ ਵਿੰਗ ਹੈ, ਮੈਡੀਕਲ ਵਿੰਗ, ਜਿਹਦੇ ਵਿੱਚ ਸਾਡੇ ਦੀਦੀ ਨੈਂਸੀ ਦੀਦੀ, ਡਾਕਟਰ ਨੈਂਸੀ, ਐਲੋਪੈਥਿਕ ਤੇ ਆਯੁਰਵੈਦਿਕ ਡਾਕਟਰਾਂ ਨੂੰ ਸੰਗਠਿਤ ਕਰਕੇ ਔਰ ਉਹਨਾਂ ਦੇ ਰਾਹੀਂ ਜਿਹੜੀ ਬੇਜ਼ੁਬਾਨਾਂ ਦੀ ਆਵਾਜ਼ ਹੈ, ਸਾਡੇ ਗਊ ਮਾਤਾ ਜੀ, ਨੰਦੀ ਮਹਾਰਾਜ ਜੀ ਦੀ ਆਵਾਜ਼ ਹੈ, ਸਟਰੀਟ ਡੌਗਸ ਦੀ ਆਵਾਜ਼ ਹੈ, ਪੰਛੀਆਂ ਦੀ ਆਵਾਜ਼ ਹੈ, ਉਸ ਨੂੰ ਬੁਲੰਦ ਕਰ ਰਹੇ ਨੇ। ਇਸ ਦੇ ਨਾਲ ਨਾਲ ਸਾਡਾ ਚੌਥਾ ਸਭ ਤੋਂ ਅਹਿਮ ਸੰਗਠਨ, ਸਾਡੀ ਬਿਟੀਆ ਕਰਿਸ਼ਮਾ ਗੌਤਮ, ਜ਼ਿਲ੍ਹਾ ਪ੍ਰਧਾਨ ਪੰਛੀ ਦਾਣਾ ਵਿਭਾਗ, ਜਿਹੜੀ ਆਪਣੇ ਬਚਪਨ ਤੋਂ ਹੀ ਜ਼ਖਮੀ ਤੇ ਬਿਮਾਰ ਪੰਛੀਆਂ ਦੀ ਸੇਵਾ 'ਚ ਜਿੱਥੇ ਸਭ ਤੋਂ ਅੱਗੇ ਵਧਦੀ ਹੈ, ਉਸੇ ਤਰ੍ਹਾਂ ਹੀ ਆਪਣੀ ਪੋਕਟ 'ਚੋਂ ਪੈਸੇ ਖਰਚ ਕੇ ਸਟਰੀਟ ਡੌਗ ਦਾ ਇਲਾਜ ਦੇ ਲਈ, ਉਹਨਾਂ ਦੇ ਟਰੀਟਮੈਂਟ ਦੇ ਲਈ ਹਰ ਪਲ ਜਿਹੜਾ ਆਪਣਾ ਅੱਗੇ ਤੋਂ ਅੱਗੇ ਰੋਲ ਪਲੇ ਕਰਦੀ ਹੈ ਔਰ ਆਪਣੀ ਪੋਕਟ 'ਚੋਂ ਉਹਨਾਂ ਦੇ ਖਾਣੇ ਪੀਣੇ ਦੇ ਤੱਕ ਵੀ ਆਪਣਾ ਸਾਰਾ ਧਿਆਨ ਰੱਖਦੀ ਹੈ ਔਰ ਆਪਣੇ ਪੂਰੇ ਇਲਾਕੇ ਦੇ ਸਟਰੀਟ ਡੌਗ ਨੂੰ ਉਹਨੇ ਵੈਕਸੀਨੇਟ ਵੀ ਕਰਵਾਇਆ ਹੈ, ਜਿਨ੍ਹਾਂ ਨੂੰ ਆਪਰੇਸ਼ਨ ਦੀ ਜ਼ਰੂਰਤ ਹੈ, ਆਪਣੀ ਪੋਕਟ 'ਚ ਉਸਨੇ ਆਪਰੇਸ਼ਨ ਵੀ ਕਰਵਾਇਆ ਔਰ ਸਾਡੇ ਲਈ ਪੂਜਨੀਯ ਹੈ। ਇਸ ਚਾਰੇ ਵਿਭਾਗ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ ਵਾਂ ਕਿ ਪੂਰੀ ਊਰਜਾ ਦੇ ਨਾਲ ਲੱਗੇ ਹੋਏ ਨੇ। ਮੈਂ ਸਾਰੀਆਂ ਮੰਦਿਰ ਕਮੇਟੀਆਂ ਨੂੰ, ਸਾਰੀਆਂ ਧਾਰਮਿਕ ਕਮੇਟੀਆਂ ਨੂੰ, ਸਾਰੀਆਂ ਸਮਾਜਿਕ ਜਿਹੜੀਆਂ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਆਪਣੇ ਸੰਪਰਕ ਵਾਲੇ ਜਿਹੜੇ ਵੀ ਚੁਣੇ ਹੋਏ ਪਕਸ਼ ਜਾਂ ਵਿਪਕਸ਼ ਦੇ ਜਿਹੜੇ ਰਾਜਨੇਤਾ ਨੇ, ਚਾਹੇ ਉਹ ਸੱਤਾਧਾਰੀ ਦੇ ਨੇ, ਚਾਹੇ ਵਿਰੋਧੀ ਨੇ, ਉਹਨਾਂ ਨੂੰ ਬੇਨਤੀ ਕਰੋ ਕਿ ਗਊਆਂ ਨੂੰ ਗਊਸ਼ਾਲਾ ਮਿਲੇ ਔਰ ਗਊਸ਼ਾਲਾ ਨੂੰ ਕਾਊ ਸੈਸ ਰਿਲੀਜ਼ ਹੋਏ, ਉਹ ਆਪਣਾ ਆਪਣਾ ਰੋਲ ਪਲੇ ਕਰਨ। ਔਰ ਕੀ ਪੁਆਇੰਟਾਂ ਤੇ ਜਿਹੜੇ ਅਧਿਕਾਰੀ ਬੈਠੇ ਨੇ, ਤੁਸੀਂ ਜਿਨ੍ਹਾਂ ਜਿਨ੍ਹਾਂ ਦੇ ਵੀ ਪਰਿਚੈ 'ਚ ਹੋ, ਤੁਸੀਂ ਉਹਨਾਂ ਨੂੰ ਵੀ ਨਿਵੇਦਨ ਕਰੋ। ਅਸੀਂ ਸਾਰੇ ਮਿਲ ਕੇ ਜਦੋਂ ਇਹ ਪ੍ਰਯਾਸ ਕਰਾਂਗੇ ਤੇ ਨੂੰ ਜ਼ਰੂਰ ਸਫਲਤਾ ਮਿਲੇਗੀ। ਤੇ ਠਿਠੁਰਦੀ ਸਰਦੀ ਵਿੱਚ ਸੜਕ ਦੇ ਉੱਤੇ ਬਿਨਾਂ ਕਿਸੇ ਵਿਛੌਣੇ ਦੇ ਤੇ ਬਿਨਾਂ ਕਿਸੇ ਜਿਹੜਾ ਸ਼ੈਲਟਰ ਹੋਮ ਦੇ ਇਹ ਜਿਹੜੇ ਬੇਜ਼ੁਬਾਨ ਰਹਿ ਰਹੇ ਨੇ ਸਾਡੀ ਗਊ ਮਾਤਾ ਜੀ, ਸਾਡੇ ਨੰਦੀ ਮਹਾਰਾਜ ਜੀ ਤੇ ਬਾਕੀ ਜਿਹੜੇ ਬੇਜ਼ੁਬਾਨ ਜੀਵ ਰਹਿ ਰਹੇ ਨੇ, ਇਹ ਉਦੋਂ ਜਦੋਂ ਅਸੀਂ ਬੋਲ, ਸੁਣ ਤੇ ਦੇਖ ਸਕਦੇ ਹਾਂ। ਤੇ ਸਾਡੇ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਪੂਜਾ ਪਾਠ, ਜਪ ਤਪ, ਯੱਗੇ ਦਾਨ ਨਿਸ਼ਫਲ ਨੇ ਜਿੰਨੀ ਦੇਰ ਤੱਕ ਇੱਕ ਵੀ ਗਊ ਮਾਤਾ ਜੀ ਸੜਕ ਤੇ ਨੇ।